Welcome to Adakaari channel. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵੀ ਆਪਾਂ ਸੂਟ ਲੈ ਕੇ ਆਏ ਹਾਂ। ਆਪਣੇ ਸੂਟ ਪਾਰਸਲ ਹੋ ਕੇ ਚੱਲੇ ਸੀ, ਆਪਾਂ ਕਿਹਾ ਤੁਹਾਨੂੰ ਦਿਖਾਈਏ। ਇਹ ਜਿਹੜਾ ਸੂਟ ਆ, ਇਹਦਾ ਫੈਬਰਿਕ ਮਲ ਕਾਟਨ ਆ। ਤੁਸੀਂ ਵੇਖ ਸਕਦੇ ਹੋ ਕਿ ਇਹ ਮਲ ਕਾਟਨ ਦਾ ਸੂਟ ਆ। ਇਹ ਥੋੜਾ ਸੀ ਥਰੂ ਹੁੰਦਾ, ਇਹਦੇ ਕੁਝ ਕੁ ਕਲਰ ਸੀ ਥਰੂ ਹੁੰਦੇ ਆ, ਕੁਝ ਨਹੀਂ ਹੁੰਦੇ। ਤੇ ਇਹ ਆਪਾਂ ਕੋਰਡ ਸੈੱਟ ਬਣਾ ਕੇ ਸਟਿਚ ਕੀਤਾ। ਇਹ ਤੁਸੀਂ ਦੇਖੋ, ਇੱਥੇ ਆਪਾਂ ਪੋਟਲੀ ਬਟਨ ਦਿੱਤੇ ਆ। ਇਹਦੀ ਅਜੇ ਪ੍ਰੈਸ ਵਗੈਰਾ ਹੋਣਾ, ਮੈਂ ਕਿਹਾ ਚਲ ਇਹ ਤੋਂ ਪਹਿਲਾਂ ਭੇਜ ਦਈਏ। ਇਹ ਆਪਾਂ ਸੈਂਟਰ 'ਚ ਪੱਟੀ ਲਗਾ ਕੇ ਬਟਨ ਲਗਾਏ ਆ, ਨੀਚੇ ਕੱਟ ਆ, ਚਾਕ ਵਾਲਾ ਰਖਾਇਆ ਹੈ ਆਪਾਂ। ਤੁਸੀਂ ਵੇਖ ਸਕਦੇ ਹੋ ਕਿ ਇਹਦੇ ਬਟਨ ਦੇਖੋ, ਇੱਥੇ ਫੱਟੀ ਲਗਾ ਕੇ ਸੂਟ ਸਟਿਚ ਕੀਤਾ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਆਲ ਓਵਰ ਹੀ ਆ ਸੂਟ। ਇਹਨੂੰ ਭਲਾ ਤੁਸੀਂ ਸੂਟ ਬਣਾਓ, ਬਹੁਤ ਜ਼ਿਆਦਾ ਆਰਾਮਦਾਇਕ ਕੱਪੜਾ ਇਹ, ਤੁਸੀਂ ਦੇਖ ਸਕਦੇ ਹੋ। ਇਹ ਕੋਟ ਸੈੱਟ ਬਣਿਆ, ਨਾਲ ਇਹਦੇ ਪਲਾਜ਼ੋ ਸਟਿਚ ਕੀਤਾ। ਇਹ ਅਸੀਂ ਭੇਜਣਾ ਸੀ, ਬਟ ਅਸੀਂ ਅਜੇ ਪ੍ਰੈਸ ਵਗੈਰਾ ਕਰਕੇ ਜੇ ਕਰਾਂਗੇ ਬਾਅਦ ਚ। ਇਹ ਤੁਸੀਂ ਵੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਹੁਣ ਅਸੀਂ ਮਲ ਕਾਟਨ ਤੇ ਸੇਲ ਲਾ ਰਹੇ ਹਾਂ ਤੇ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਮੰਗਵਾ ਸਕਦੇ ਹੋ ਮਲ ਕਾਟਨ ਤੇ। ਉਹਨਾਂ ਦੇ ਪ੍ਰਿੰਟ ਵੀ ਮੈਂ ਤੁਹਾਨੂੰ ਦਿਖਾਉਂਗੀ। ਇੱਕ ਸਾਡਾ ਇਹ ਸੂਟ ਆ, ਇਹ ਸੂਟ ਕੋਈ ਵੀ ਤੁਸੀਂ ਲੈ ਸਕਦੇ ਹੋ। ਇਹ ਸੂਟ ਵਰਕ ਕਰਿਆ ਹੋਇਆ, ਮਸ਼ੀਨੀ ਵਰਕ ਆ। ਤੁਸੀਂ ਦੇਖੋ ਕਿੰਨਾ ਨੀਟ ਐਂਡ ਕਲੀਨ ਹੋਇਆ ਹੋਇਆ। ਇਹ ਵਰਕ ਕਰਕੇ ਇੱਥੋਂ ਇਹਦਾ ਘੇਰਾ ਸੈਂਟਰ 'ਚ ਕੀਤਾ ਇਹ ਵਰਕ, ਇੱਥੋਂ ਇਹਦਾ ਘੇਰਾ ਰੱਖ ਕੇ ਜੋੜ ਪਾ ਕੇ ਸਟਿਚ ਹੋ ਜਾਊਗਾ। ਇਹ ਵੀ ਬਹੁਤ ਜ਼ਿਆਦਾ ਸੋਹਣਾ, ਇਹਦਾ ਕੱਪੜਾ ਵੇਖੋ ਤੁਸੀਂ, ਇਹ ਬੜਾ ਆਰਾਮਦਾਇਕ ਹੈ, ਜਿਵੇਂ ਹੁਣ ਆਪਾਂ ਗਰਮੀ 'ਚ ਪਾਉਣਾ ਉਦਾਂ ਦਾ ਇਹ। ਇਹ ਦੇਖੋ, ਇਹਦੀ ਮੈਂ ਤੁਹਾਨੂੰ ਇਹਦੀ ਬਾਜ਼ੂ ਆ, ਉਹਦੇ ਉੱਪਰ ਵਰਕ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ। ਇਹਦਾ ਕਲਰ, ਇਹ ਗਰਮੀ 'ਚ ਪਾਉਣ ਵਾਲਾ ਕਲਰ ਆ, ਬਹੁਤ ਜ਼ਿਆਦਾ ਸੋਹਣਾ ਤੇ ਵਧੀਆ ਕਲਰ ਜਿਹਾ। ਪਲੀਜ਼ ਤੁਸੀਂ ਚੈੱਕ ਕਰੋ। ਇਹ ਵੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਇਹਦੇ ਉੱਪਰ। ਇਹਦੇ ਨਾਲ ਦੁਪੱਟਾ ਵੀ ਜੇ ਤੁਸੀਂ ਟਾਈ ਡਾਈ ਕਰਾਉਣਾ ਜਾਂ ਕਿੱਦਾਂ ਦਾ ਕਰਾਉਣਾ, ਆਪਾਂ ਸੇਮ ਤੁਹਾਨੂੰ ਉਦਾਂ ਦਾ ਹੀ ਰੈਡੀ ਕਰਕੇ ਦੇ ਦਾਂਗੇ। ਜੋ ਜਿਹੜਾ ਆਪਣਾ ਇਹ ਫੈਬਰਿਕ ਹੈ, ਇਹ ਵੀ ਮਲ ਕਾਟਨ ਦਾ, ਬਹੁਤ ਜ਼ਿਆਦਾ ਆਰਾਮਦਾਇਕ ਹੁੰਦਾ। ਇਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਆ। ਇਹ ਵੀ ਸਾਡੇ ਕੋਲ ਪੰਜ ਮੀਟਰ ਸੂਟ ਹੈ। ਜੇ ਕਿਸੇ ਨੇ ਸ਼ਰਟ ਲੈਣੀ ਹੈ, ਸ਼ਰਟ ਮਿਲ ਜੂ। ਇਹਦਾ ਤੁਹਾਨੂੰ ਮੈਂ ਪ੍ਰਿੰਟ ਚੈੱਕ ਕਰਾਉਂਦੀ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਸੂਟ ਦਾ। ਇਹ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਤੁਸੀਂ ਆਫ ਵਾਈਟ ਬਾਟਮ ਨਾਲ ਪਾਇਆ ਹੋਵੇ ਜਾਂ ਕਿਸੇ ਵੀ ਚੀਜ਼ ਨਾਲ ਪਾਇਆ ਹੋਵੇ, ਕੋਈ ਵੀ ਕਲਰ ਹੈ ਜੋ ਸਾਡੇ ਇਹਦੇ ਵਿੱਚ ਪਾਇਆ, ਬਹੁਤ ਸੋਹਣਾ ਲੱਗੂ। ਇਹ ਵੀ ਬਹੁਤ ਜ਼ਿਆਦਾ ਸੋਹਣਾ, ਵੇਖੋ ਤੁਸੀਂ। ਇਹ ਵੀ ਸਾਡੇ ਕੋਲ ਪੰਜ ਮੀਟਰ ਸੂਟ ਆ।
ਜੋ ਨੈਕਸਟ ਸੂਟ ਹੈ, ਇਹ ਵੀ ਸਾਡੇ ਕੋਲ, ਇਹ ਵੀ ਮਲ ਕਾਟਨ ਦਾ। ਇਹ ਮਲ ਕਾਟਨ ਆਪਾਂ ਤੁਹਾਨੂੰ ਦੱਸਿਆ ਕਿ ਮਹਿੰਗੀ ਹੁੰਦੀ ਹੈ, ਪਰ ਹੁਣ ਆਪਾਂ ਸੇਲ ਲਗਾ ਚੁੱਕੇ ਆ ਤੇ ਤੁਸੀਂ ਸਾਡੇ ਤੋਂ ਲੈ ਸਕਦੇ ਆ। ਸਸਤੇ ਸਸਤੇ ਸੂਟ ਤੁਹਾਨੂੰ ਮਿਲ ਜਾਣਗੇ ਇਹ। ਆਹ ਦੇਖੋ ਜੀ, ਬੜਾ ਹੀ ਸੌਣ ਭਾਦੋ ਚ ਸਪੈਸ਼ਲ ਪਾਉਣ ਵਾਲਾ ਕੱਪੜਾ ਹੁੰਦਾ। ਇਹਨਾਂ ਦੇ ਪ੍ਰਿੰਟ ਇੰਨੇ ਕੁ ਜ਼ਿਆਦਾ ਸੋਹਣੇ ਆ ਕਿ ਤੁਸੀਂ ਕਹੋਗੇ ਕਿਹੜਾ ਸੂਟ ਲਈਏ, ਕਿਹੜਾ ਛੱਡੀਏ। ਇਹਦਾ ਪ੍ਰਿੰਟ ਵੀ ਚੈੱਕ ਕਰੋ, ਇਹ ਵੀ ਸਾਡੇ ਕੋਲ ਪੰਜ ਮੀਟਰ ਆ। ਤੁਸੀਂ ਸ਼ਰਟ ਲੈਣੀ ਆ, ਉਹ ਅੱਧਾ ਵੀ ਲੈ ਸਕਦੇ ਹੋ ਤੇ ਬਾਟਮ ਨਾਲ ਕਰਨਾ, ਆਪਾਂ ਮੈਚਿੰਗ ਕਰਕੇ ਵੀ ਤੁਹਾਨੂੰ ਦੇ ਦਾਂਗੇ। ਇਹ ਵੀ ਪ੍ਰਿੰਟ ਵੇਖੋ ਤੁਸੀਂ, ਆਫ ਵਾਈਟ ਬਾਟਮ ਨਾਲ ਪਾਇਆ ਹੋਇਆ, ਬਹੁਤ ਸੋਹਣਾ ਲੱਗੂ। ਜਿੱਦਾਂ ਦੀ ਤੁਸੀਂ ਬਾਟਮ ਲੈਣੀ, ਆਪਾਂ ਸੇਮ ਤੁਹਾਨੂੰ ਉਦਾਂ ਦੀ ਦੇ ਦਾਂਗੇ। ਚੈੱਕ ਕਰੋ ਤੁਸੀਂ, ਇਹ ਦੋਵੇਂ ਬਸ ਇਹਨਾਂ ਦਾ ਕਲਰ ਹੀ ਚੇਂਜ ਆ, ਫੈਬਰਿਕ ਵੀ ਸੇਮ ਆ, ਬਸ ਕਲਰ ਚੇਂਜ ਆ। ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਦੁਬਾਰਾ ਤੁਹਾਨੂੰ ਮੈਂ ਦਿਖਾਉਣੀ ਆ, ਚੈੱਕ ਕਰੋ ਤੁਸੀਂ। ਸੂਟ ਆ ਇਹ ਸਾਡਾ ਟਿਸਟਾ ਉੱਪਰ ਆ। ਇਹ ਤੁਸੀਂ ਸਾਡੇ ਤੋਂ, ਇਹ ਚ ਚਾਰ ਕਲਰ ਨੇ, ਬਲੈਕ ਕਲਰ ਆ, ਸਕਾਈ ਬਲੂ ਆ, ਇੱਕ ਇਹ ਕਲਰ ਆ, ਬਹੁਤ ਜ਼ਿਆਦਾ ਸੋਹਣਾ ਹੈ। ਕੱਪੜੇ ਦੀ ਕੋਈ ਵੀ ਕੰਪਲੇਂਟ ਨਹੀਂ ਆਉਂਦੀ, ਬਹੁਤ ਜ਼ਿਆਦਾ ਸੋਹਣਾ ਤੇ ਵਧੀਆ। ਤੁਸੀਂ ਵੇਖ ਸਕਦੇ ਹੋ, ਇਹ ਟਿਸਟਾ ਦਾ ਸਟੈਂਪ ਤੁਸੀਂ ਚੈੱਕ ਕਰੋ, ਟਿਸਟਾ ਦਾ ਕੱਪੜਾ ਇਹ ਬਹੁਤ ਹੀ ਜ਼ਿਆਦਾ ਸੋਹਣਾ। ਇਹ ਤਾਂ ਬਹੁਤ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਆ। ਤੁਸੀਂ ਚੈੱਕ ਕਰੋ ਸਾਡੇ ਕੋਲੋਂ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ, ਬਹੁਤ ਹੀ ਜ਼ਿਆਦਾ ਵਧੀਆ ਕੱਪੜਾ। ਤੇ ਇਹ ਤੁਸੀਂ ਆਫ ਵਾਈਟ ਨਾਲ ਵੀ ਕਰ ਸਕਦੇ ਹੋ ਤੇ ਤੁਸੀਂ ਸਾਡੇ ਤੋਂ ਆਲ ਓਵਰ ਵੀ ਲੈ ਸਕਦੇ ਹੋ ਤੇ ਪਲੇਨ ਵੀ ਲੈ ਸਕਦੇ ਹੋ। ਜੋ ਸਾਡਾ ਨੈਕਸਟ ਇਹ ਸਾਡਾ ਕਾਟਨ ਦੁਪੱਟਾ ਸੂਟ ਹੈ। ਸਾਡੇ ਕੋਲ ਇੱਕ ਸੂਟ ਹੀ ਰਹਿ ਗਿਆ ਹੈ। ਕੋਈ ਵੀ ਭੈਣ ਸਾਡੇ ਤੋਂ ਮੰਗਵਾ ਸਕਦੀ ਹੈ, ਸਟਿਚ ਕਰਵਾਉਣਾ ਸਟਿਚ ਕਰਵਾ ਸਕਦੀ ਹੈ, ਨਹੀਂ ਤਾਂ ਵਿਦਆਊਟ ਸਟਿਚਿੰਗ ਵੀ ਹੋ ਜਾਊਗਾ ਇਹ। ਇਹ ਦੇਖੋ, ਇਹ ਕਾਟਨ ਦੁਪੱਟਾ ਸੂਟ ਆ। ਇਹਦੇ ਦੁਪੱਟਾ ਦੇਖੋ, ਮਲ ਕਾਟਨ ਦਾ ਇਹ ਸੂਟ ਆ, ਕਿੰਨਾ ਸੋਹਣਾ ਇਹਦਾ ਵੇਖੋ, ਵਿੱਚ ਫਲਾਵਰ ਨੇ, ਸੇਮ ਹੀ ਕਲਰ ਦੀ ਬਾਟਮ ਆ, ਸੇਮ ਹੀ ਕਲਰ ਦਾ ਦੁਪੱਟਾ। ਸ਼ਰਟ ਦੇਖੋ ਬਹੁਤ ਜ਼ਿਆਦਾ ਸੋਹਣੀ ਹੈ, ਸਟਿਚ ਹੋ ਕੇ ਇਦੂੰ ਵੀ ਜ਼ਿਆਦਾ ਸੋਹਣਾ ਬਣ ਜਾਊਗਾ ਸੂਟ। ਇਹ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਕਲਰ ਹੈ ਇਹਨਾਂ ਦਾ। ਇਹ ਕੋਈ ਵੀ ਸਾਡੇ ਤੋਂ ਲੈ ਸਕਦੇ। ਜੋ ਸਾਡਾ ਨੈਕਸਟ ਸੂਟ ਆ, ਇਹ ਪਿਓਰ ਚਨੌਨ ਉੱਪਰ ਆ, ਜਿੱਦਾਂ ਪਿਓਰ ਚਨੌਨ ਦਾ ਫੈਬਰਿਕ ਆ ਉਸ ਦੇ ਉੱਪਰ ਸੂਟ ਆ ਇਹ। ਇਹਦਾ ਤੁਸੀਂ ਪ੍ਰਿੰਟ ਚੈੱਕ ਕਰੋ ਕਿੰਨਾ ਜ਼ਿਆਦਾ ਸੋਹਣਾ। ਇਹ ਦੇਖੋ, ਇਹ ਲਾਈਨਿੰਗ ਲਾ ਕੇ ਸਟਿਚ ਹੋਊਗਾ। ਤੁਸੀਂ ਪੰਜ ਮੀਟਰ ਵੀ ਲੈ ਸਕਦੇ ਹੋ, ਢਾਈ ਮੀਟਰ ਵੀ ਲੈ ਸਕਦੇ ਹੋ। ਇਹਦੇ 'ਚ ਕਿੱਦਾਂ ਵੀ ਤੁਸੀਂ ਲੈਣਾ, ਆਪਾਂ ਤੁਹਾਨੂੰ ਉੱਦਾਂ ਹੀ ਭੇਜ ਦਾਂਗੇ। ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ। ਜੇ ਤੁਸੀਂ ਸਬਸਕ੍ਰਾਈਬ ਕਰੋਗੇ, ਤੁਹਾਨੂੰ ਫੇਰ ਹੀ ਵੀਡੀਓ ਦੇਖਣ ਨੂੰ ਮਿਲੂਗੀ। ਉਮੀਦ ਕਰਦੀ ਹਾਂ ਕਿ ਅੱਜ ਸਾਰਿਆਂ ਨੂੰ ਮੇਰੀ ਵੀਡੀਓ ਬਹੁਤ ਅੱਛੀ ਲੱਗੀ। ਸ਼ੁਕਰੀਆ।